ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ I ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਜੋ ਬਾਬੇ, ਕਰਦੇ ਆ ਵੀਡੀਓ ਸ਼ੁਰੂ। ਤੇ ਆਹ ਚੱਕੋ ਜੀ, ਆਹ ਡੋਲੀ ਵਾੜਤੀ ਪੰਗੇ ਲੈ ਲੂਗੇ, ਪੁੱਠੀ ਵਾੜਨੀ ਪਈ, ਪੈ ਗਈ ਮਤਲਬ ਵਿੱਚ। ਤੇ ਆਹ ਆਪਣਾ ਕੰਮ ਸੈੱਟ ਆ। ਆਹ ਫਿਲਹਾਲ ਮੈਂ ਉੱਦਾਂ ਹੀ ਕੱਪੜਾ ਵਿਛਾਇਆ ਟੈਂਪਰੇਰੀ, ਤੇ ਆ ਜਿਹੜੀਆਂ ਟਰੇਆਂ ਬਣਨੀਆਂ ਦਿੰਦੇ ਆ, ਥੱਲੇ ਦੀਆਂ ਟਰੇਆਂ ਇੱਦਾਂ ਨਿਕਲਦੀਆਂ ਕਰਦੇ ਆ ਹਨਾ। ਤੇ ਖੁੱਲੇ ਡੁੱਲੇ ਆ, ਕੋਈ ਚੱਕਰ ਨਹੀਂ, ਵਧੀਆ। ਇੱਕ ਇੱਕ ਜੋੜਾ ਹੀ ਲਾਉਣਾ ਇਹਦੇ ਵਿੱਚ, ਇੱਕ, ਦੋ, ਤਿੰਨ ਤੇ ਚਾਰ। ਆ ਚਾਰ ਜੋੜੀਆਂ ਬਾਬੇ ਲੱਗ ਗਈਆਂ ਆਪਣੀਆਂ, ਠੀਕ ਆ। ਤੇ ਸਾਫ਼ ਕਰਨਾ ਚੇਤਾ, ਚਲੋ ਸਾਫ਼ ਕਰਕੇ ਹੀ ਲਾਵਾਂਗੇ, ਹਜੇ ਇਹ 'ਚ ਕੁੱਜੇ ਰੱਖਣੇ ਆ, ਇਹ ਤਾਂ ਮਾਂਡੇ ਸਿੱਟਣੇ ਆ ਇਹਨਾਂ ਦੇ ਇੱਕ ਵਾਰੀ, ਇੱਦਾਂ ਦੇਣ ਨਾ ਦੇਣ, ਸਫਾਈ ਵੀ ਕਰਕੇ ਫੇਰ ਲਾਵਾਂਗੇ। ਆਹ ਆਪਣੀ ਵੱਡੀ ਜੋੜੀ ਤੇ ਆ ਵੀ ਵੱਡੀ ਜੋੜੀ, ਆ ਵੀ ਵੱਡੀ ਜੋੜੀ, ਤੇ ਐਤਕੀ ਨਵੀਂ ਪੱਠਿਆਂ ਦੀ ਲਈ ਇੱਕ ਆਪਾਂ, ਠੀਕ ਆ। ਜਿੱਦਾਂ ਮਤਲਬ ਆਪਣਾ ਆਹ ਜੋੜਾ ਬਣਿਆ ਨਾ ਆਹ ਵਾਲਾ, ਤੇ ਐਦਾਂ ਹੀ ਆ ਆ। ਤੇ ਜਿਹੜਾ ਆਹ Kabutar ਆ, ਇਹਦਾ ਪੁੱਤ ਆ ਉੱਪਰ ਜੋੜੀ 'ਚ ਆ, ਠੀਕ ਆ। ਤੇ ਐਦਾਂ ਹੀ ਉੱਪਰ ਆ ਇਹਦੀ ਪੱਠੀ, ਮਤਲਬ ਇਹਦੀ ਪੱਠੀ ਆਹ ਜੋੜੇ ਦੀ ਉੱਪਰ ਤੇ ਇਹਦਾ ਪੱਠਾ ਆਹ ਉੱਤੇ ਐਤਕੀ ਲਾਇਆ ਜੋੜਾ ਆਪਾਂ, ਠੀਕ ਆ। ਐਦਾਂ ਹੀ ਇਹਦੀ ਪੱਠੀ ਆਹ Kabutar ਨਾਲ ਲੱਗੀ ਆ, ਇਹਨਾਂ ਦਾ ਪੱਠਾ ਸੀ ਆਹ, ਤੇ ਬਸ ਐਦਾਂ ਹੀ ਜੋੜੇ ਮਿਲਾ ਮਿਲਾ ਕੇ ਅੱਗੇ ਪਿੱਛੇ ਕਰਤੇ। ਇਹ ਆਪਣਾ ਸਹੀ ਆ, ਸੈੱਟ ਆ ਬਲੱਡ ਹਨਾ। ਚਾਰ ਜੋੜੀਆਂ ਮੈਂ ਕਲੀਆਂ ਵਾਲੇ ਬੱਚੇ ਛੱਡਣੇ, ਤਾਂ ਕਰਕੇ ਇਹੀ ਪਾ ਲਾਈਆਂ ਆਪਾਂ ਹਨਾ, ਮੇਨ ਹੀ ਆ। ਤੇ ਹੋਰ ਜੋੜੀਆਂ ਲਾਉਣੀਆਂ, ਅੱਜ ਦੋ ਤਿੰਨ ਜੋੜੀਆਂ ਹੋਰ ਲਾਉਂਦੇ ਆ, ਤੇ ਜਿਹੜੇ ਕਲੀਆਂ ਵਾਲੇ ਬੱਚੇ ਛੱਡਣੇ ਆ ਫਿਰ ਉਹ ਛੱਡਾਂਗੇ ਬਾਜ਼ੀਆਂ, ਠੀਕ ਆ। ਵਧੀਆ ਖੁੱਲਾ ਡੁੱਲਾ ਜਿਹਾ ਕੰਮ ਹੋ ਜਾਣਾ ਹਨਾ, ਇੱਕ ਇੱਕ ਜੋੜੀ ਇਹ 'ਚ ਰਹੂਗੀ, ਆਂਡੇ ਜਦੋਂ ਲਾ ਦਿਆ ਕਰੂਗੇ ਤੇ ਬਾਰੀਆਂ ਖੋਲ ਦਿਆ ਕਰਾਂਗੇ। ਤੇ ਦੱਸਿਓ ਕੰਮ ਸਹੀ ਹੈ, ਚ ਰੰਗ ਰੂੰਗ ਕਰਾ ਦਿਆਂਗੇ ਖੁੱਡੇ ਨੂੰ। ਆਹ ਚੰਗੀ ਤਰ੍ਹਾਂ ਸਾਫ਼ ਹੀ ਆ, ਉਧਰ ਦਾ ਗੰਦ ਪਿਆ ਕਰਕੇ ਇੱਕ ਵਾਰੀ ਬੈਠਾ ਫੇਰ ਸਾਫ਼ ਕਰ ਦਿੰਦਾ ਹੁਣੇ ਹੀ ਮੈਂ ਪੱਤੀ ਮਾਰ ਕੇ। ਤੇ ਇੱਕ ਜੋੜੀ ਇਹ 'ਚ ਖੁੱਲੀ ਛੱਡ ਦੇਣੀ ਹੁਣ ਆਪਾਂ, ਠੀਕ ਆ। ਤੇ ਇੱਕ ਜੋੜੀ ਹੋਰ ਪਿੰਜਰੇ 'ਚ ਪਾ ਕੇ ਇੱਥੇ ਰੱਖ ਦਿਆਂਗੇ, ਜਾਲ ਆਪਣੇ ਕੋਲ ਬਥੇਰੇ ਆ। ਦੋ ਜੋੜੀਆਂ ਲਾਈਏ, ਇੱਕ ਜੋੜੀ ਆਪਣੀ ਉੱਧਰ, ਪੰਜ ਹੋ ਗਈਆਂ, ਇੱਕ ਬੜਲੇ ਵਾਲੀ ਹਨਾ, ਇੱਕ ਉੱਧਰ ਲੱਗੀ, ਪੰਜ ਜੋੜੀਆਂ ਹੋ ਗਈਆਂ। ਤੇ ਜੋੜੀਆਂ ਆਪਣੇ ਕੋਲ ਵਾਧੂ ਆ, ਤੇ ਲਾਉਣੀਆਂ ਥੋੜੀਆਂ ਹੀ ਆ ਹਜੇ ਆਪਾਂ ਫਿਲਹਾਲ, ਤੇ ਕਿਉਂਕਿ ਇਹਨਾਂ ਨੂੰ ਛੱਡ ਛੁੱਡ ਕੇ ਆਹ ਮੁਕਾ ਲਈਏ, ਫੇਰ ਬਾਕੀ ਜੋੜੀਆਂ। ਜਿਨ੍ਹਾਂ ਦੇ ਤਾਂ ਦੋ ਦੋ ਤਿੰਨ ਤਿੰਨ ਬੱਚੇ ਪਏ ਆ, ਉਹਨਾਂ ਦੇ ਤਾਂ ਬੱਚੇ ਆਪਾਂ ਨੂੰ ਲੈਣ ਦਾ ਫਾਇਦਾ ਹੀ ਕੋਈ ਨਹੀਂ ਹਨਾ, ਜਿਨ੍ਹਾਂ ਦੇ ਆਲਰੇਡੀ ਤਿੰਨ ਤਿੰਨ ਚਾਰ ਚਾਰ ਬੱਚੇ ਪਏ ਆ ਆਪਣੇ ਕੋਲ, ਉਹ ਜੋੜੀਆਂ ਨਹੀਂ ਲਾਉਣੀਆਂ। ਜਿਨ੍ਹਾਂ ਦੇ ਬੱਚੇ ਹੈ ਨਹੀਂ, ਬਸ ਉਹੀ ਜੋੜੀਆਂ ਲਾਉਣੀਆਂ। ਲਓ ਵੀ ਬਾਬੇ, ਖੁੱਡਾ ਖੜਾ ਕਰਕੇ ਸਾਫ਼, ਉਹ ਦਾਗ ਦੂਗ ਜੇ ਹੈਗੇ ਹਨਾ ਹੁਣ, ਤੇ ਕੈਮਰਾ ਤਾਂ ਕੋਈ ਜ਼ਿਆਦਾ ਹੀ ਦਿਖਾਉਂਦਾ। ਆਹ ਜੋੜੀ ਇੱਕ ਲਾਤੀ ਆਪਾਂ ਇੱਥੇ, ਰੱਤੀ ਕਬੂਤਰੀ ਦੇ ਪੱਗਾ Kabutar ਹਨਾ ਚਿੱਟਾ, ਤੇ ਰੰਗ ਰੂੰਗ ਲਾਉਣਾ ਇਹਨਾਂ ਤੇ ਫਿਰ ਚੇਤਾ ਨਹੀਂ ਭੁੱਲਦਾ ਹਨਾ, ਕਿਉਂਕਿ ਇਕੱਠੀਆਂ ਵੀ ਛੱਡੀਆਂ ਹੋਣ ਤਾਂ। ਤੇ ਇੱਕ ਆਹ ਜੋੜੀ ਲਾਤੀ ਆਪਾਂ, ਤੇ ਇੱਕ ਜੋੜੀ ਹੋਰ ਲਾਤੀ ਬਾਬਿਓ, ਦੋ ਲਾਈਆਂ ਹੋਰ, ਮਤਲਬ ਤਿੰਨ ਲਾਈਆਂ, ਤਿੰਨ, ਇੱਕ ਉਹ, ਇੱਕ ਆਹ ਵਾਲੀ, ਦੋ, ਤੇ ਇਹ ਵੀ ਬੱਚੇ ਆਪਣੇ ਜਿੰਨੇ ਬੱਚੇ ਆ ਛੱਡੇ, ਇੱਕ ਜਿੰਨੇ ਵੀ ਛੱਡੇ ਜਿੱਤੇ ਹੀ ਆ ਬੱਚੇ, ਹਰਿਆ ਹੁਰਿਆ ਕੋਈ ਨਹੀਂ ਇਹਨਾਂ ਦਾ ਵੀ ਬੱਚਾ ਹਨਾ। ਤੇ ਇਹ ਜੋੜੀਆਂ ਤੇ ਆਪਾਂ ਲਾਉਣੇ ਆ ਬੱਚੇ। ਤੇ ਇੱਕ ਜੋੜੀ ਇੱਧਰ ਲਾਈ ਹੋਰ ਮੈਂ, ਉਹ ਵੀ ਦਿਖਾਣਾ ਤੁਹਾਨੂੰ, ਉਹ ਜਿਹੜਾ ਆਪਣਾ ਡੰਡਿਆਂ ਵਾਲਾ ਨਹੀਂ ਸੀ ਉਹਦਾ ਮਾਂ ਪਿਓ। ਆਹ ਲਓ ਵੀ ਇੱਕ ਆਹ ਹੁਣ ਆਹ ਖੁੱਡਾ ਸਾਫ਼ ਕਰਨ ਵਾਲੇ ਇੱਥੇ ਮਾਦੀਆਂ ਸੀ ਨਾ, ਕਰਦਾ ਇਹ ਵੀ ਮੈਂ ਹੁਣ ਇਹੀ ਅੱਜ ਕੰਮ ਲੱਗਾ ਕਰਨਾ। ਆਹ ਜੋੜੀ ਲਾਈ ਇੱਕ ਆਪਾਂ ਲਾਲ ਚੀਨਿਆਂ ਦੀ, ਆਪਣਾ Kabutar ਪਿਓਰ ਰਾਜਨ ਵਾਲਾ ਆ ਤੇ ਕਬੂਤਰੀ ਵੀ ਇੱਦਾਂ ਹੀ ਬਣੀ ਆ, ਠੀਕ ਆ। ਉਹ ਹੋਰ ਨਸਲ ਚੋਂ ਬਣੀ ਆ ਤੇ ਉਹ ਆ ਚੱਕੋ ਕਰਤੀਆਂ ਬਾਬੇ ਇੱਧਰ, ਠੀਕ ਹੈ। ਇਹ ਵੀ ਥੋੜੀਆਂ ਰਹਿ ਜਾਣੀਆਂ, ਇਹ 'ਚ ਮੈਂ ਜੋੜੇ ਲਾ ਦੇਣੇ ਹੁਣ। ਅੱਠ ਜੋੜੇ ਆਪਾਂ ਲਾਤੇ ਆ, ਅੱਠ ਜੋੜੇ ਲੱਗ ਗਏ ਆਪਣੇ। ਤੇ ਇੱਦਾਂ ਹੀ ਕਰ ਕੁਰ ਕੇ ਸੈਟਿੰਗ ਜਦੋਂ ਪੱਕੇ ਹੋ ਗਏ ਨਾ, ਆਹ ਅੰਦਰ ਵਾੜ ਲਈਏ, ਬੰਦਾ ਨਹੀਂ ਕੋ ਲੱਭਦਾ ਪਿਆ। ਆਹ ਜਿਹੜਾ ਚੱਕ ਕੇ ਧਾਮਾ ਝਾਮਾ ਜਿਹਾ ਅੰਦਰ ਵਾੜਨਾ, ਇਹਦੇ 'ਚ ਵੀ ਮੇਰੀਆਂ ਛੇ ਸੱਤ ਜੋੜੀਆਂ ਇਹ 'ਚ ਲੱਗ ਜਾਣੀਆਂ ਕੱਲਿਆਂ ਕੱਲੇ 'ਚ ਹਨਾ। ਬਾਅਦ 'ਚੋਂ ਫਿਰ ਖੋਲ ਦਾਂਗੇ ਦਰਵਾਜ਼ੇ ਪੱਕੇ ਜਿਹਨਾਂ ਦੇ ਮੂਹਰੋਂ ਲਾ ਦਿਆਂਗੇ। ਫਿਲਹਾਲ ਜਿੰਨਾ ਚਿਰ ਆਂਡੇ ਨਹੀਂ ਦਿੰਦੀਆਂ, ਪੱਕੀਆਂ ਨਹੀਂ ਹੁੰਦੀਆਂ ਜੋੜੀਆਂ, ਉਹ ਇਹ 'ਚ ਹੀ ਰੱਖਾਂਗੇ ਆਪਾਂ। ਉਹ ਬਾਬੇ ਏ ਟੂ ਜ਼ੈਡ ਦਾਣਾ ਸ਼ਾਣਾ ਪਾਤਾ ਇਹਨਾਂ ਨੂੰ ਸਾਰਿਆਂ ਨੂੰ। ਤੇ ਇੱਧਰ ਵੀ ਆ ਟਰੇ ਚੱਕਣੀ ਆ ਮੈਂ ਇਹਨਾਂ ਦੀ, ਖਾ ਲੈਣ ਹਨਾ। ਤੇ ਉੱਧਰ ਵੀ ਜਿਹੜੀਆਂ ਆਪਾਂ ਮਾਦੀਆਂ ਲਾਈਆਂ ਹੋਈਆਂ ਜੋੜੇ, ਤੇ ਉਹ ਵੀ ਚੱਕਣੇ, ਉਹ ਮੈਂ ਡੱਕਣੇ ਆ ਹੁਣ। ਮੈਂ ਖੁੱਲੇ ਛੱਡੇ ਸੀ ਥੋੜ੍ਹਾ ਚਿਰ ਖਾ ਲੈਣ, ਕਿਉਂਕਿ ਜੋੜੇ ਲੱਗ ਗਏ ਪੱਕੇ, ਪਰ ਫਿਰ ਵੀ ਆਪਾਂ ਆਂਡੇ ਇੱਕ ਵਾਰੀ ਸਿੱਟਣੇ ਆ, ਕੋਈ ਟੈਨਸ਼ਨ ਹੈ ਨਹੀਂ। ਇੱਕ ਵਾਰੀ ਆਂਡੇ ਸਿੱਟ, ਜਿੱਦਾਂ ਆਪਾਂ ਚੱਕ ਲਏ ਜਦੋਂ ਆਂਡੇ ਇਹਨਾਂ ਦੇ ਸਿੱਟ ਤੇ, ਫਿਰ ਜ਼ਿਆਦਾ ਟੈਨਸ਼ਨ ਹੋਣੀ ਆ। ਤੇ ਫਿਰ ਨਹੀਂ ਆਪਾਂ ਇਹਨਾਂ ਨੂੰ ਮਤਲਬ ਇਕੱਠਿਆਂ ਨੂੰ ਰੱਖਣਾ। ਇੱਕ ਮਿੰਟ ਯਾਰ, ਕੁੰਡਾ ਲਾਉਂਦਾ ਸੀ। ਤੇ ਹੁਣ ਇਹਨਾਂ ਨੂੰ ਡੱਕ ਦਈਏ। ਉਹ ਜੋੜਾ ਤਾਂ ਲੱਗ ਪਿਆ ਪੈਣ ਆਪਣੀ ਜਗ੍ਹਾ ਤੇ ਹਨਾ ਗਵਲਾ, ਤੇ ਇੱਦਾਂ ਹੀ ਇਹਨਾਂ ਨੂੰ ਵੀ ਡੱਕ ਦਈਏ। ਤੇ ਕੱਲ੍ਹ ਨੂੰ ਇਹਨਾਂ ਦੀਆਂ ਟਰੇਆਂ ਲਿਆਉਂਦੇ ਆ ਤੇ ਇਹਦੇ 'ਚ ਬੰਦ ਜੋੜੀਆਂ ਰਿਹਾ ਕਰੂਗੀਆਂ ਨਾ। ਉਹ ਵੀ ਕਬੂਤਰੀ ਆਪਣੇ ਖਾਨੇ ਜਾਣ ਲੱਗ ਪਈ ਆ, ਤੇ ਉਹਨੂੰ ਤਾਂ ਇੱਥੇ ਰੱਖਿਆ ਸੀ, ਉਹਨੇ ਧੱਕੇ ਨਾਲ ਲੈ ਲਿਆ ਕਰਨਾ ਹਨਾ। ਇਹਨਾਂ ਨੂੰ ਡੱਕ ਦਿੰਦਾ ਮੈਂ, ਤੇ ਜਿਹੜੇ ਖੁੱਲੇ ਛੱਡਣੇ ਜੋੜੇ ਉਹ ਖੁੱਲੇ ਛੱਡ ਦਿੰਦਾ ਇੱਕ ਜੋੜਾ, ਬਾਕੀ ਡੱਕ ਲਈਏ। ਤੇ ਇਹਨਾਂ ਦੇ ਕੁੱਜੇ ਲਿਆਉਣੇ ਪੈਣੇ ਆਪਾਂ ਨੂੰ ਵਿੱਚ, ਜਾਂ ਟੋਕਰੀਆਂ ਪਈਆਂ ਉਹਨਾਂ ਨੂੰ ਮਿੱਟੀ ਪਾ ਕੇ ਟੋਕਰੀਆਂ ਨੂੰ ਭਾਰੀਆਂ ਕਰਕੇ ਉਹ ਰੱਖ ਦਿੰਨੇ ਆ, ਤੇ ਜਾਂ ਮਿੱਟੀ ਪਾ ਦਿੰਨੇ ਆ ਹਨਾ। ਕਿਉਂਕਿ ਜਦੋਂ ਆਪਾਂ ਜੋੜੇ ਇੱਦਾਂ ਲਾ ਦਿੰਦੇ ਆ, ਟਾਸ ਟੂਸ ਲਾ ਜਾਂਦੇ Kabutar, ਕਈ ਵਾਰ ਇਕੱਠੇ ਰਹੇ ਹੁੰਦੇ ਕਬੂਤਰਾਂ ਦਾ, ਕਬੂਤਰਾਂ ਨੇ ਜੋੜਾ ਲਾਇਆ ਹੁੰਦਾ, ਤੇ ਉਹ Kabutar Kabutar ਨਾਲ ਹੀ ਮਿਲ ਕੇ ਤੇ ਉਹ ਬਾਅਦ ਚੋਂ ਕਬੂਤਰੀ ਆਪਣੀ ਨੂੰ ਜੋੜਾ ਲਾ ਦਿੰਦਾ, ਕਿਤੇ ਨਾ ਕਿਤੇ ਉਹ ਵੀ ਚੱਕਰ ਪੈ ਜਾਂਦਾ ਹਨਾ। ਤੇ ਆਹ ਖੁੱਡਾ ਵੀ ਕੱਲ੍ਹ ਨੂੰ ਸਾਫ਼ ਕਰਾਂਗੇ। ਤੇ ਇੱਦਾਂ ਇਸ ਕਰਕੇ ਜਿੰਨਾ ਚਿਰ ਆਂਡੇ ਨਹੀਂ ਦਿੰਦੀਆਂ ਆਪਣੀਆਂ ਜੋੜੀਆਂ, ਉਹਨੇ ਚੱਕਰ ਕੱਲੀਆਂ ਨਾ ਛੱਡਿਆ ਕਰੋ ਵਿੱਚ ਸਾਰੇ ਇਕੱਠਿਆਂ ਦੇ। ਇਸ ਹਿਸਾਬ ਨਾਲ ਜਿੱਦਾਂ ਹੁਣ ਆਪਾਂ ਲਾਈਆਂ ਐਦਾਂ ਜੋੜੀਆਂ ਹੁਣ ਬੰਦ ਕਰ ਦੇਣੀਆਂ ਜਿੱਥੇ ਜਿੱਥੇ ਸੀਗੀਆਂ, ਤੇ ਉੱਦਾਂ ਹੀ ਲਾ ਦਿਆਂਗੇ ਹਨਾ। ਚਲੋ ਵੀ ਖੁੱਡੇ ਖੁੱਡੇ ਹੋ ਜਾਓ ਹੁਣ ਸਾਰੇ। ਛੱਡਤੀ ਆਪਾਂ, ਠੀਕ ਆ। ਤੇ ਇਹ ਰਾਜਨ ਵਾਲੀ ਜੋੜੀ ਆਪਣੀ, ਤੇ ਉਹ ਜੋੜੀਆਂ ਆਪਣੀਆਂ ਅੰਦਰ ਬੰਦ ਕਰਤੀਆਂ ਵਾ ਏਦਾਂ ਹੀ। ਸਵੇਰ ਨੂੰ ਫੇਰ ਖੋਲ ਦਿਆਂਗੇ ਇਹਨਾਂ ਨੂੰ, ਤੇ ਕੋਲ ਰਹਿ ਕੇ ਖੋਲਾਂਗੇ ਵੀ ਜਿਹੜੇ ਜੋੜਾ ਜੋੜਾ ਨਾ ਲਾਉਣ ਕਿਸੇ ਨਾਲ। ਅੱਬਲ ਤੇ ਜੋੜੀਆਂ ਪੱਕੀਆਂ ਪੁਰਾਣੀਆਂ ਹੀ ਆ, ਇਹ ਲੱਗ ਹੀ ਜਾਣੀਆਂ। ਉੱਪਰਲੀ ਜੋੜੀ ਦਾ ਆਪਾਂ ਨੂੰ, ਤੇ ਉਹ Kabutar ਬੋਲਦਾ ਬੋਲਦਾ ਹੈ ਨਹੀਂ, ਇਹ ਪੱਠਾ ਹੀ ਆ, ਉਹ ਪੱਠਾ ਹੀ ਲਾਇਆ ਮੈਂ ਇਸ ਸਾਲ ਦਾ।
ਬਾਕੀ ਕੋਈ ਚੱਕਰ ਨਹੀਂ, ਲੱਗ ਜਾਣਗੇ ਹੌਲੀ ਹੌਲੀ ਹਨਾ, ਤੇ ਟਾਈਮ ਲੱਗੂ ਥੋੜੇ ਦਿਨ ਪੱਕੇ ਜੋੜੇ ਕਰਕੇ ਫੇਰ ਇਹਨਾਂ ਦੇ ਬੱਚੇ ਬੁੱਚੇ ਲੈ। ਰੋਟੀ ਪਾਈ ਸੀ ਇਹਨਾਂ ਨੇ, ਖਾ ਖੂ ਲਈ ਆ ਤੇ ਨਜ਼ਾਰੇ ਲੈਣ ਡਈਆਂ। ਤੇ ਉਹ ਕਬੂਤਰੀ ਬਾਬੇ ਹਜੇ ਵੀ ਨਹੀਂ ਆਪਣੀ ਆਈ ਹਨਾ, ਜਿਹੜੀ ਉੱਧਰ ਬਹਿੰਦੀ ਆ। ਮੈਨੂੰ ਤਾਂ ਦਿਖੀ ਦੁਖੀ ਨਹੀਂ, ਸ਼ੀਲੇ ਨੇ ਦੇਖੀ ਆ ਹਨਾ ਵੀ ਉੱਧਰ ਉੱਡਦੀ ਸੀ, ਪਰ ਆਈ ਨਹੀਂ। ਅੱਜ ਜਾਊਂਗਾ ਦੇਖ ਕੇ ਆਉਣਾ ਵੀ ਪਹਿਲਾਂ ਉਹੀ ਕਬੂਤਰੀ ਆ, ਕਿਉਂਕਿ ਉਹ ਹੈ ਨਹੀਂ, ਉਹ ਇੱਥੇ ਹੋਣੀ ਪਿੰਡੋਂ ਹਨਾ, ਕਿੱਥੇ ਚੱਲ ਜਾਣੀ ਉਹ। ਇੱਧਰਲੇ ਮਹੱਲੇ ਨਹੀਂ ਆਉਂਦੀ, ਉਹ ਪਰਲੇ ਮਹੱਲੇ ਉੱਡੀ ਜਾਂਦੀ, ਪਰਲੇ ਮਹੱਲੇ ਬਹੀ ਜਾਂਦੀ ਆ। ਬਹੁਤ ਖੁਸ਼ ਹੋ ਜਾਂਦਾ ਜਦੋਂ ਇੱਦਾਂ ਜਾਨਵਰ ਆ ਕੇ ਬਹਿੰਦੇ ਆ ਹਨਾ। ਤੇ ਆ ਘੁੱਗੀ ਆ, ਡੇਲੀ ਆਉਂਦੀ, ਇੱਕ ਕਾਂ ਆਉਂਦਾ ਡੇਲੀ, ਉੱਥੋਂ ਝਾੜੂ ਰੱਖਿਆ ਵਾ ਪੱਕਾ ਹੀ, ਤੇ ਮੈਂ ਉਹਦਾ ਮਾਰਨ ਨਹੀਂ ਰੱਖਿਆ ਸੀਗਾ, ਉਹ ਆਉਂਦਾ ਵਿਚਾਰਾ ਝਾੜੂ ਦਾ ਤੀਲਾ ਕੱਢਦਾ ਲੈ ਜਾਂਦਾ। ਤੇ ਇੱਦਾਂ ਘੁੱਗੀ ਆਪਣੀ, ਇਹਦੀ ਦਾਣੇ ਦੂਣੇ ਖਿਲਾਰਦੀ ਦੇ ਆ, ਇਹ ਫਿਰ ਇੱਥੋਂ ਚੱਕਦੀ ਆ ਤੇ ਚੱਲ ਜਾਂਦੀ। ਕੀ ਹਾਲ ਚਾਲ ਨੇ, ਕਿੱਦਾਂ ਠੀਕ ਹੋ ਸਾਰੇ? ਤੇ ਗਰਮੀ ਨਾਲ ਭਿੱਜੇ ਪਏ ਆ, ਤੇ ਹੁਣ ਜਾ ਕੇ ਨਹਾਉਂਦੇ ਨਹੁੰਦੇ ਆ। ਤੇ ਲੋ ਬਾਬੇ, ਇੱਕ ਵੀਰ ਦਾ ਆਇਆ ਸੀ ਵੀ ਆਹ ਦਿਨਾਂ ਦੇ ਵਿੱਚ ਕਬੂਤਰੀਆਂ ਆਂਡੇ ਕਿਉਂ ਨਹੀਂ ਧਰਦੀਆਂ ਜੋੜੀਆਂ। ਬਾਈ ਜਿਹੜਾ ਇੱਕ ਰੀਜ਼ਨ ਹੁੰਦਾ ਨਾ ਵੀ ਆਂਡੇ ਨਾ ਧਰਨ ਦਾ, ਜਿਹੜਾ ਰੀਜ਼ਨ ਹੁੰਦਾ ਆਹ ਦਿਨਾਂ 'ਚ, ਇੱਕ ਤਾਂ ਬਾਈ ਇੱਦਾਂ Kabutar ਝਾੜੇ ਪਏ ਵੱਡੇ, ਠੀਕ ਏ, ਆ ਸਾਰੇ ਸਿੱਟੇ ਆ ਉੱਪਰ। ਜਦੋਂ Kabutar ਆਪਣੇ ਸਰੀਰ ਦੇ ਪਰ ਝਾੜਦਾ ਆ, ਪਰਾਂ ਵਾਲੇ ਚੱਲ ਜਾਂਦੇ ਹਜੇ, ਜਦੋਂ ਸਰੀਰ ਦੇ ਬੋਡੀ ਦੇ ਪਰ ਝਾੜਦਾ ਨਾ Kabutar, ਉਦੋਂ ਕਈ ਵੇਲੇ ਮਾਦੀਆਂ ਆਂਡੇ ਨਹੀਂ ਦਿੰਦੀਆਂ ਉਹ ਦਿਨਾਂ ਦੇ ਵਿੱਚ। ਤੇ ਉੱਥੇ ਮੇਰੇ ਜਦੋਂ Kabutar ਝੜੇ ਹੁੰਦੇ ਆ ਤੇ ਜੋੜੇ ਲਾਇਆ ਵੀ ਨਾ ਕਰੋ। ਜਦੋਂ ਆਪਾਂ ਮਤਲਬ ਜੋੜੇ ਮਤਲਬ ਜਦੋਂ ਆਪਾਂ ਪਰ ਝੜੇ 'ਚ ਝੜੀ ਹੋਈ ਕਬੂਤਰੀ ਨੂੰ ਪਰ ਲਾ ਦਿੰਦੇ ਆ, ਵੀਹ ਪਰਸੈਂਟ ਤੀਹ ਪਰਸੈਂਟ ਚਾਂਸ ਹੈਗੇ ਵੀ ਜੋੜਾ ਕਬੂਤਰੀ ਆਂਡਿਆਂ ਤੋਂ ਬੰਦ ਹੋ ਜਾਂਦੀ ਆ, ਤੇ ਝੂਠਾ ਭਾੜਾ ਮੰਨਣ ਲੱਗ ਪੈਂਦੀ, ਬਹਿਣ ਦੀ ਆਦਤ ਪੈ ਜਾਂਦੀ ਉਹਨੂੰ। ਤੇ ਆਹ ਦਿਨਾਂ 'ਚ ਨਾ ਲਾਇਆ ਕਰੋ ਜਦੋਂ Kabutar ਝੜੇ ਹੋਣ ਤੇ ਜੋੜੇ ਨਹੀਂ ਲਾਉਣੇ ਜਦੋਂ ਬੋੜੀ ਦੇ ਪਰ ਸਿੱਟਣ। ਆਹ ਉੱਦਾਂ ਹੀ ਕਰਦੇ ਆ, ਦੇਖੋ ਬੋੜੀ ਦੇ ਪਰ ਹੁਣ ਝੜਦੇ ਆ ਤੇ ਇਹਨਾਂ ਦਾ ਫਾਇਦਾ ਨਹੀਂ ਕੋਈ। ਆਹ ਦੇਖੋ ਉੱਦਾਂ ਹੀ ਪਰ ਨਿਕਲੀ ਆਉਣੇ ਬੋੜੀ ਦੇ, ਤੇ ਇੱਥੇ ਆਂਡੇ ਨਹੀਂ ਦੇਣੇ ਇਹਨਾਂ ਨੇ ਹਨਾ। ਦੂਜੀ ਗੱਲ, ਇੱਕ ਵੀਰਾਂ ਦਾ ਕਮੈਂਟ ਆਇਆ ਸੀਗਾ, ਵੀਰ ਦਾ ਕਹਿੰਦਾ ਸੀ ਕਿ ਜਿਹੜੇ Kabutar ਲੋੜ ਤੋਂ ਵੱਧ ਦਾਣਾ ਖਾਈ ਜਾਂਦੇ ਆ, ਪਚਾਉਂਦੇ ਵੀ ਨਹੀਂ ਸਵੇਰ ਨੂੰ, ਪਰ ਦਾਣਾ ਬਹੁਤ ਖਾਂਦੇ। ਤੇ ਉਹ ਬਾਬੇ ਆਹ ਦਵਾਈ ਆ, ਮੈਂ ਡਿਸਪਲੇ 'ਤੇ ਪਾ ਦਿੰਦਾ, ਉੱਪਰ ਲਾ ਦੂੰਗਾ, ਠੀਕ ਆ। ਤੇ ਇਹ ਤੁਸੀਂ ਦਵਾਈ ਜਿੱਦਾਂ ਆਪਾਂ ਦਾਣਾ ਲੈ ਲਿਆ, ਕਿੱਲੋ ਦਾਣਾ ਲੈ ਲਿਆ, ਇੱਕ ਕਿੱਲੋ ਦਾਣੇ ਦਾ ਤੁਹਾਨੂੰ ਦੱਸ ਦਿੰਦਾ ਮੈਂ, ਜਿੰਨੇ ਵੀ ਤੁਸੀਂ ਕਬੂਤਰਾਂ ਨੂੰ ਪਾਉਣਾ, ਕਿੱਲੋ ਕੁ ਦਾਣਾ ਹੋਵੇ ਹੈ ਨਾ, ਤੇ ਉਹਦੇ ਉੱਤੇ ਤੁਸੀਂ ਇਹ ਦੋ ਜਾਂ ਤਿੰਨ ਢੱਕਣ ਭਰ ਕੇ ਕਿੱਲੋ ਦਾਣੇ ਦੇ ਪਾ ਕੇ ਪੰਜ ਸੱਤ ਮਿੰਟ ਪਏ ਰਹਿਣ ਦੇਣੀ ਆ ਕਣਕ, ਠੀਕ ਆ। ਉਦੋਂ ਬਾਅਦ ਉਹ ਕਣਕ ਤੁਸੀਂ ਕਬੂਤਰਾਂ ਨੂੰ ਪਾ ਦੇਣੀ ਆ, ਠੀਕ ਆ। ਤੇ ਇੱਕ ਮਹੀਨਾ ਲਗਾਤਾਰ ਕਰਨਾ। ਉਹਦੇ ਨਾਲ ਇੱਕ ਤਾਂ ਤੁਹਾਡੇ Kabutar ਦਾਣਾ ਮਤਲਬ ਘੱਟ ਖਾਣ ਲੱਗ ਪੈਣਗੇ, ਆਵਾਗੁਣ ਦਾਣਾ ਨਹੀਂ ਖਾਊਗੇ। ਆਪਦੀ ਜਿੰਨੀ ਭੁੱਖ ਹੋਊਗੀ ਓਨੀ ਭੁੱਖ ਖਾ ਕੇ Kabutar ਅੱਜ ਦਾ ਪੋਲੇ ਆ ਪੋਟੇ ਹੈ ਨਾ। ਸੇ ਆਪਾਂ ਇਹਨਾਂ ਨੂੰ ਪਾਇਆ ਚਾਰ ਵਜੇ ਦਾਣਾ ਪਾਇਆ ਮੈਂ ਕਬੂਤਰਾਂ ਨੂੰ, ਤੇ ਆਹ ਪੋਟੇ ਪੋਲੇ ਹੋ ਗਏ ਆ। ਜਦੋਂ ਆਪਾਂ ਕਈ Kabutar, ਇਹੀ Kabutar ਸੀਗੇ ਉਹ ਜਦੋਂ ਬਿਮਾਰ ਹੋਏ ਸੀ, ਐਡੇ ਐਡੇ ਪੋਟੇ ਕਰ ਲੈਂਦੇ ਸੀ ਹਨਾ। ਆਹੀ ਮੈਡੀਸਨ ਆ ਲਗਾਤਾਰ ਦਾਣੇ 'ਤੇ ਪਾ ਕੇ ਆਪਾਂ ਵਰਤਦੇ ਹਾਂ ਤੇ ਉਹ ਸੈੱਟ ਹੋ ਗਿਆ ਕੰਮ।
ਦੂਜਾ ਇੱਕ ਬਾਈ ਦਾ ਆਇਆ ਸੀ ਫਿੰਸਨੀਆਂ ਤੋਂ, ਜਿਹੜੀ ਮਾਦਾ ਮੂਦਾ ਨਿਕਲਦੀ ਹੈ ਨਾ, ਵੀ ਜਿਹਨੂੰ ਕਹਿ ਦਿੰਦੇ ਕੋਈ ਕੁਛ ਕਹਿ ਦਿੰਦਾ ਕੋਈ ਕੁਛ ਵੀ ਨਾ, ਮੱਛਰ ਦੇ ਕੱਟਣ ਨਾਲ। ਉਹ ਬਾਬੇ ਉਹ ਮੱਛਰ ਦੇ ਕੱਟਣ ਨਾਲ ਵੀ ਚਲੋ ਹੁੰਦਾ ਉਹ ਕਿਤੇ ਨਾ ਕਿਤੇ। ਉਹ ਜਿਹੜੀ ਆਪਾਂ ਖੁਰਾਕ ਜਿਹੜਾ ਬਾਜਰਾ ਕਈ ਵੀਰ ਪਾਉਂਦੇ ਨਾ, ਬਾਜਰਾ ਪਾਉਂਦੇ ਆ ਤੇ ਛੋਲੇ ਜ਼ਿਆਦਾ ਮਾਤਰਾ 'ਚ ਪਾ ਜਾਂਦੇ ਆ, ਕਣਕ ਘੱਟ, ਸੋਰੀ ਸਰ੍ਹੋਂ ਘੱਟ ਪਾਉਂਦੇ ਆ ਜਾਂ ਮੂੰਗੀ ਘੱਟ ਪਾਉਂਦੇ ਆ, ਉਹ ਕਬੂਤਰਾਂ ਦੇ ਵੀ ਨਿਕਲਦੀ ਆ। ਜਿਹੜੀ ਆਪਾਂ ਸਿਆਲਾਂ ਦੀ ਖੁਰਾਕ ਪਾਈ ਆ ਨਾ, ਉਹ ਪੇਤੰਗੂ ਕਬੂਤਰਾਂ ਦੇ ਫੇਰ ਨਿਕਲਦੀ ਆ ਗਰਮੀਆਂ 'ਚ, ਜਦੋਂ ਗਰਮੀ ਪੈਣੀ ਆ। ਤੁਸੀਂ ਬਾਜਰਾ ਨਾ ਪਾਇਓ ਇੱਕ ਸੀਜ਼ਨ, ਜੇ ਦੂਜੇ ਦਿਨ ਤੁਹਾਡੇ ਜ਼ਹਿਰਵਾ ਹੋ ਜਾਊਗਾ ਤਾਂ ਤਾਂ ਗੱਲ ਕਰਿਓ। ਬਾਜਰਾ ਮਾਸਾ ਨਾ ਦਿਖਾਇਓ ਕਬੂਤਰਾਂ ਨੂੰ ਤੇ ਜ਼ਹਿਰਵਾ ਨਹੀਂ ਹੋਊਗਾ। ਨਾ ਅਲਸੀ ਦਿਖਾਇਓ ਨਾ ਬਾਜਰਾ ਦਿਖਾਇਓ, ਸਿਰਫ ਕਣਕ, ਮੂੰਗੀ, ਛੋਲਿਆਂ ਦੀ ਦਾਲ ਜਾਂ ਛੋਲੇ ਪਾਉਣੇ, ਇੱਕ ਚੀਜ਼ ਪਾ ਲਿਓ ਦੋਨਾਂ ਚੋਂ ਤੇ ਕਣਕ ਹੈ ਨਾ, ਬਸ ਆਹੀ ਦੋ ਤਿੰਨ ਚੀਜ਼ਾਂ ਪਾਓ ਬਸ, ਹੋਰ ਕੁਛ ਨਹੀਂ ਫਾਲਤੂ ਪਾਉਣ ਦੀ ਲੋੜ। ਜਿੰਨੀ ਇੱਟ ਕੁੱਟ ਕੇ ਪਾਓਗੇ ਉਹ ਉਹਨਾਂ ਵੀ ਨਹੀਂ ਹੁੰਦੇ। ਇੱਟ ਪਾਓ ਜਿੰਨੀ ਪਾ ਸਕਦੇ ਆ, ਇੱਟ ਰਜਮੀ ਪਹਿਲਾਂ ਇੱਟ ਨਾਲ ਚੰਗਾ ਕੇਰੀ ਪਾਓ ਕੋ ਡੂੰਘਾ ਭਰ ਕੇ ਹੈ ਨਾ, ਜੋ ਜੋ ਵੀ ਜਿੰਨੀ ਖਾਂਦੀ ਖਾਣ ਦੇ, ਉਦੋਂ ਬਾਅਦ ਦਾਣੇ ਪਾਓ। ਪਹਿਲਾਂ ਕਬੂਤਰ ਨੂੰ ਇੱਟ ਨਾਲ ਰਝਾ ਦਿਓ ਜਿਹੜੇ ਕਬੂਤਰ ਆਪਾਂ ਨਹੀਂ ਉਡਾਉਂਦੇ। ਤੇ ਜੇ ਹੋ ਜਾਣ ਉਹਨਾਂ ਦਾ ਹੱਲ ਉਹਨਾਂ ਦਾ ਹੱਲ ਹੈਗਾ ਬਾਬੇ ਉਹ ਜ਼ਖਮ ਨੂੰ ਛਿੱਲ ਕੇ, ਇੱਕ ਤਾਂ ਪਿੰਕੀ ਵੀ ਆਉਂਦੀ ਲਾਲ ਦਵਾਈ ਜਿਹਨੂੰ ਆਪਾਂ ਕਹਿੰਦੇ ਖੂਹਾਂ 'ਚ ਪਾਉਂਦੇ ਆ ਨਾ, ਉਹ ਕਿਤੇ ਨਾ ਕਿਤੇ ਕਬੂਤਰ ਬਿਮਾਰ ਕਰ ਦਿੰਦੀ, ਤੰਗ ਕਰ ਦਿੰਦੀ, ਉਹ ਲੱਗਦੀ ਬਹੁਤ ਆ, ਸੈੱਟ ਕਰ ਦਿੰਦੀ ਆ, ਪਰ ਉਹ ਲੱਗਦੀ ਬਹੁਤ ਆ। ਉਹਦੇ ਨਾਲੋਂ ਬੈਸਟ ਕੀ ਆ, ਟੈਰਾਮਾਈਸਿਨ ਦਾ ਪਾਊਡਰ ਹੁੰਦਾ ਨਾ, ਜ਼ਖਮ ਛਿੱਲ ਦੇਣਾ ਹਲਦੀ ਦੇ ਵਿੱਚ ਟੈਰਾਮਾਈਸਿਨ ਦਾ ਪਾਊਡਰ। ਮੈਂ ਪਹਿਲਾਂ ਹਲਦੀ ਨੂੰ ਸਰ੍ਹੋਂ ਦੇ ਤੇਲ 'ਚ ਸਾੜ ਲੈਣਾ, ਜਿੱਦਾਂ ਸਰ੍ਹੋਂ ਦੇ ਤੇਲ 'ਚ ਇੱਕ ਲਸਣ ਦੀ ਤੁਰੀ ਪਾ ਲੈਣੀ ਕੁੱਟ ਕੇ ਹਲਕੀ ਜਿਹੀ, ਉੱਦਾਂ ਰਗੜ ਫੜ ਕਰਕੇ ਹੈ ਨਾ। ਅਤੇ ਉਦੋਂ ਬਾਅਦ ਜਿੱਦਾਂ ਲੈ ਲਓ ਤੁਸੀਂ ਇੱਕ ਚਮਚਾ ਤੇਲ ਦਾ ਲੈ ਲਿਆ, ਇੱਕ ਤੁਰੀ ਸਰ੍ਹੋਂ, ਇੱਕ ਤੁਰੀ ਲਸਣ ਦੀ ਅਤੇ ਇੱਕ ਅੱਧਾ ਕੁ ਚਮਚਾ ਹਲਦੀ ਦਾ ਭਰ ਕੇ ਉਹਨੂੰ ਸਾੜ ਲਓ ਚੰਗੀ ਤਰ੍ਹਾਂ। ਜਦੋਂ ਐਨ ਸੜ ਗਈ, ਅਤੇ ਇਹ ਨਹੀਂ ਕਿ ਮਤਲਬ ਕਾਲੀ ਕਰ ਦੇਣੀ, ਲਾਲ ਜਿਹੀ ਕਰਨੀ ਹਲਕੀ ਜਿਹੀ ਹੈ ਨਾ, ਸਮੈਲ ਆਉਣ ਲੱਗ ਪਏ ਜਦੋਂ, ਉਦੋਂ ਬੰਦ ਕਰ ਦੇਣਾ ਗੈਸ। ਅਤੇ ਉਹਦੇ ਵਿੱਚ ਟੈਰਾਮਾਈਸਿਨ ਦੀਆਂ ਦੋ ਕੁ ਚੁਟਕੀਆਂ ਪਾਊਡਰ ਦੀਆਂ ਸਿੱਟ ਲਓ, ਠੀਕ ਹੈ। ਉਹ ਜ਼ਖਮ ਛਿੱਲ ਕੇ ਉਹਦੇ ਉੱਤੇ ਲਾ ਦੇਣਾ, ਇੱਦਾਂ ਲੇਪ ਜਿਹਾ ਬਣਾ ਕੇ ਉਹ ਲਾਉਣਾ ਛਿੱਲ ਕੇ ਜ਼ਖਮ ਨੂੰ। ਅਤੇ ਟੈਰਾਮਾਈਸਿਨ ਖਾਣ ਨੂੰ ਵੀ ਦੇਣਾ ਕਬੂਤਰਾਂ ਨੂੰ, ਇੱਕ ਕੈਪਸੂਲ ਦਸਾਂ ਕਬੂਤਰਾਂ ਨੂੰ, ਅਤੇ ਉਹ ਫਿੰਸਣੀਆਂ ਐਨ ਸਹੀ ਹੋ ਜਾਣਗੀਆਂ, ਠੀਕ ਹੈ। ਦੂਜੀ ਅੱਜ ਸਾਰੇ ਕਮੈਂਟਾਂ ਦੇ ਜਵਾਬ ਦਿਆਂਗੇ ਜਿਹੜੇ ਆਉਂਦੇ ਹੈ ਨਾ। ਅਤੇ ਇੱਕ ਵੀਰ ਕਹਿੰਦਾ ਸੀ ਯਾਰ ਐਂਡਲੇ ਟਾਈਮ 'ਚ ਕਬੂਤਰ ਭੱਜ ਜਾਂਦੇ ਆ, ਉਹਦਾ ਕੀ ਹੱਲ ਹੋਊਗਾ? ਉਹਦਾ ਬਾਬੇ ਉਹ ਇੱਕ ਹੱਲ ਹੈਗਾ, ਜਿਹੜੇ ਕਬੂਤਰ ਐਂਡ 'ਚ ਭੱਜਦੇ ਆ ਨਾ, ਐਂਡਲੇ ਟਾਈਮਾਂ ਨੂੰ ਆਪਾਂ ਜਿਹੜਾ, ਜੇ ਤਾਂ ਕਬੂਤਰ 'ਚ ਕਮੀ ਹੋਵੇ ਕਬੂਤਰ ਸਵੇਰੇ ਹੀ ਭੱਜ ਜਾਂਦਾ। ਜੇ ਤੁਹਾਡੀ ਨਸਲ 'ਚ ਨੁਕਸ ਨਹੀਂ ਆ, ਤੁਹਾਡੇ 'ਚ ਨੁਕਸ ਆ, ਉਹ ਕਬੂਤਰ ਤੰਗ ਹੋ ਕੇ ਹੀ ਜਾਂਦਾ। ਆਪਾਂ ਕਹਿੰਦਾ ਜੀ ਕੈੜਾ ਅਸੀਂ ਚੜ੍ਹ ਗਿਆ ਨਾ, ਜਦੋਂ ਕਬੂਤਰ ਨੇ ਤੰਗ ਹੋਣਾ ਹੁੰਦਾ, ਆਪਾਂ ਲਾ ਲਓ ਵੀ ਦਸ ਪਰਸੈਂਟ ਕਹਿ ਸਕਦੇ ਕਬੂਤਰ ਤਗੜਾ ਹੋ ਕੇ ਚੱਲ ਗਿਆ ਐਂਡ ਨੂੰ, ਠੀਕ ਆ। ਅੱਸੀ ਸੱਤਰ ਅੱਸੀ ਪਰਸੈਂਟ ਕਬੂਤਰ ਤੰਗ ਹੋ ਕੇ ਹੀ ਜਾਂਦਾ। ਅਤੇ ਤੰਗ ਮਤਲਬ ਇਹ ਨਹੀਂ ਕਿ ਤੰਗ ਉੱਦਾਂ ਹੋ ਗਿਆ, ਜਿੱਦਾਂ ਕਈ ਵਾਰੀ ਕਬੂਤਰ ਮੂੰਹ ਪੱਟ ਜਾਂਦਾ, ਥੱਲੇ ਉਹਦਾ ਚੀੜਾ ਹੁੰਦਾ ਆ, ਕਬੂਤਰ ਬਹਿੰਦਾ ਨਹੀਂ, ਜ਼ੋਰ ਮਾਰ ਕੇ ਸਮਾਨ 'ਚ ਵੜਦਾ ਅਤੇ ਉੱਤੋਂ ਥੱਲੇ ਆਉਣ ਦੀ ਉਹਦੀ ਹਿੰਮਤ ਨਹੀਂ ਹੁੰਦੀ, ਕਬੂਤਰ ਉੱਥੋਂ ਚੱਲ ਜਾਂਦਾ।
ਵੀਹ ਪਰਸੈਂਟ ਹੁੰਦਾ ਕਿ Kabootar ਕਿਸੇ ਦਾ Kabootar ਸਾਥ ਕਰਕੇ ਐਂਡ ਨੂੰ ਚਲ ਗਿਆ, ਠੀਕ ਆ, ਵੀਹ ਪਰਸੈਂਟ ਹੁੰਦਾ। ਜਿਹਦਾ Kabootar ਗੋਲ ਗੇੜੀ ਦਾ ਆ, ਉਹਦੇ ਚਾਂਸ ਵੀ ਬਣ ਜਾਂਦੇ ਜ਼ਿਆਦਾ ਜਾਣ ਦੇ, ਹਨਾ। ਐਂਡਲੇ Kabootar ਜੇ ਲੰਬੇ ਲੰਬੇ ਨਾਲ ਰਲ ਜੇ ਕਿਤੇ ਦੋ ਚੋਣਾ, ਉਧਰ Kabootar ਘਰੇ ਉੜਦਾ ਹੋਵੇ, ਉਹ ਵੀ ਚਾਂਸ ਬਣ ਜਾਂਦੇ ਆ। ਬਾਕੀ Kabootar ਦੀ ਗਰਮੀ ਕੱਢਿਆ ਕਰੋ ਪੂਰੀ ਤਰ੍ਹਾਂ ਗਰਮੀ, ਜਿਹੜਾ ਤਾਂ ਲੱਗਦਾ ਨਾ ਵੀ ਯਾਰ ਅੱਜ ਭੱਜ ਗਿਆ ਸ਼ਾਮ ਵਾਲੇ ਟਾਈਮ 'ਚ, ਦੂਜੇ ਵਾਰੀ ਉਹਦੀ ਫੁੱਲ ਗਰਮੀ ਕੱਢ ਕੇ, ਉਹ ਮੈਂ ਵੀਡੀਓ ਵੀ ਪਾਈ ਹੋਈ ਆ ਤੇ ਦੁਬਾਰਾ ਇੱਕ ਵਾਰੀ ਫੇਰ ਬਣਾ ਦਾਂਗੇ ਹਨਾ ਹੋਰ ਤਰੀਕੇ ਨਾਲ। Kabootar ਦੀ ਗਰਮੀ ਕੱਢੋ ਬਸ, ਅੰਦਰੋਂ Kabootar ਤੰਦਰੁਸਤ ਆ ਨਾ, ਤਰ ਗਰਮ ਆ Kabootar, ਤਾਂ ਉਹ Kabootar ਸ਼ਾਮ ਨੂੰ ਬਹਿੰਦਾ ਨਹੀਂ, ਤੰਗ ਨਹੀਂ ਹੋਊਗਾ, Kabootar ਵਧੀਆ ਉਡੂਗਾ। ਹੁਣ ਆਹ Kabootar ਆ, ਇਹ Kabootar ਆਪਣੇ ਬਿਮਾਰ ਹੋ ਗਏ, ਤੁਸੀਂ ਦੇਖੇ ਹੀ ਸੀ ਕਿੱਦਾਂ ਦੇ ਹੋ ਗਏ ਹਨਾ। ਹੁਣ ਆਹ Kabootar ਚੈੱਕ ਕਰੋ, ਆਹ ਦੀਦਾ ਨਾ ਸਾਈਡ ਤੋਂ ਵੀ ਦੇਖ ਲਓ, ਇਹ Kabootar ਐਨ ਸੁੱਕੇ ਸੀ। Kabootar ਚਾਹੀਦਾ ਇੱਦਾਂ, ਹੱਡੀ ਨਾ ਦੀਦੀ ਹੋਵੇ, ਮਾਸ ਬਾਹਰ ਹੋਵੇ। ਜਿੱਦਾਂ ਹੱਡੀ ਆ ਨਾ, ਹੱਡੀ ਤੋਂ ਮਾਸ ਹੈ, ਕੈਮਰੇ 'ਚ ਇੱਦਾਂ ਆਣ ਡਿਆ, ਆਹ ਮਾਸ ਉੱਤੇ ਆ ਦੇਖੋ, ਹੱਡੀ ਤੋਂ ਉੱਪਰਲੀ ਸਾਈਡ ਆ, ਗੋਲ ਹੋਵੇ Kabootar ਤੇ ਬਾਜੀ ਛੱਡਣ ਦਾ ਸਵਾਦ Kabootar ਭੱਜਦੇ ਵੀ ਨਹੀਂ ਫੇਰ। ਤੇ ਜਦੋਂ Kabootar ਤੰਦਰੁਸਤ ਆ ਉਹਨੇ ਭੱਜਣਾ ਹੀ ਨਹੀਂ। ਤੇ ਬਾਕੀ ਬਾਬਿਓ ਆਹ ਹੀ ਵੀਡੀਓ ਆ, ਕੋਈ ਗਰਮੀ ਹੁਣ ਲੋ- ਉਹ ਗਰਮੀ ਉੱਦਾਂ ਦੀ ਹੈ ਨਹੀਂ, ਹੁਮਸ ਜੀ ਆ, ਪਸੀਨਾ ਜਿਹਾ ਆਈ ਜਾਂਦਾ ਬਸ। ਕੰਮ ਕਰਨ ਨੂੰ ਦਿਹਾੜੀ 'ਚ ਦੋ ਦੋ ਤਿੰਨ ਤਿੰਨ ਵਾਰੀ ਵੀ ਨਹਾ ਲਓ ਤਾਂ ਵੀ ਉਹੀ ਹਾਲਤ ਆ ਹਨਾ। ਤੇ ਬਾਬਿਓ ਨੂਰ ਮਹਿਲ ਤੋਂ ਆ ਮੁੰਡਾ ਮੇਰੇ ਖਿਆਲ ਨਾਲ, ਮੈਨੂੰ ਮੈਂ ਵੀ ਚੇਤਾ ਨਹੀਂ ਨਾ ਪੁੱਛਿਆ, ਨੂਰ ਮਹਿਲ ਤੋਂ ਹੀ ਆ ਸ਼ਾਇਦ। ਤੇ ਉਹ ਮੁੰਡਿਆਂ ਦਾ Kabootar ਆਪਾਂ ਜਿੱਦਾਂ ਵੀ ਦੱਸਿਆ ਸੀ ਮਾੜਾ ਮੋਟਾ ਜਿਹਾ ਕਿੱਦਾਂ ਵੀ ਲਾ ਲਓ ਹਨਾ। ਤੇ ਬਹੁਤ ਚਿਰ ਦੇ ਜੁੜੇ ਸੀਗੇ ਮੁੰਡੇ, ਤੇ ਤਿੰਨ ਚਾਰ ਬਾਈਆਂ ਹਾਰ ਗਏ ਸੀ ਤੇ ਹੌਸਲਾ ਛੱਡਦੇ, ਮੈਂ ਉਹਨਾਂ ਨੂੰ ਕਿਹਾ ਹੌਸਲਾ ਟਿਕਾ ਕੇ ਰੱਖੋ, ਕੋਈ ਚੱਕਰ ਨਹੀਂ, ਗੱਲ ਬਣੂਗੀ ਹਨਾ। ਤੇ ਅੱਜ ਉਹ ਮੁੰਡਿਆਂ ਨੂੰ ਵਧਾਈਆਂ ਮੇਰੇ ਵੱਲੋਂ ਬਹੁਤ ਬਹੁਤ। ਤੇ ਪਹਿਲਾ ਦੂਜਾ ਨਾਮ ਉਹਨਾਂ ਦਾ ਬਣਿਆ, ਅੱਜ ਦੋ ਛੱਡੇ ਸੀ ਸਾਂਭ ਕੇ, ਦੋਨੇ ਜਿੱਤ ਗਏ ਹਨਾ। ਤੇ ਆਪਾਂ ਨੂੰ ਇਹ ਹੁੰਦਾ ਵੀ ਚਲੋ ਮਿਹਨਤ ਕਰਦੇ ਆ, ਕਿਸੇ ਦਾ ਤਾਂ ਪੂ- ਹਨਾ ਪੈ- ਪੈਣੀ ਚਾਹੀਦੀ, ਪੂਰੀ ਪੈਣੀ ਚਾਹੀਦੀ, ਕਿਉਂਕਿ ਸਭ ਇੱਦਾਂ ਹੀ ਆ, ਮਿਹਨਤ ਕਰਦੇ ਆ ਹਨਾ, ਸਭ ਨੂੰ ਫਲ ਮਿਲਣਾ ਚਾਹੀਦਾ। ਤੇ ਅੱਜ ਬਾਈਆਂ ਨੇ ਮਤਲਬ ਵਧੀਆ ਸਿਰਾ ਕਰਾਤਾ। ਹਜੇ ਵੀ Kabootar ਸੱਤ ਵਜੇ ਦਾ ਟਾਈਮ ਹੋ ਗਿਆ ਤੇ ਹਜੇ ਵੀ Kabootar ਉੱਡਦੇ ਪਏ ਆ ਦੋਨੇ ਹੀ, ਢੰਗ ਹੀ ਨਹੀਂ ਚੜੇ ਹਜੇ, ਚਾੜਦੇ ਪਏ ਆ ਉਹ। ਤੇ ਬਹੁਤ ਬਹੁਤ ਵਧਾਈਆਂ ਉਸ ਭਰਾ ਨੂੰ, ਤੇ ਤੁਸੀਂ ਵੀ ਦੇ ਦਿਓ ਹਨਾ ਵਧਾਈਆਂ। ਛਤਰੀ ਉੱਦਾਂ ਮੈਂ ਵੀਡੀਓ ਬਣਾਉਣ ਨੂੰ ਇੰਸਟਾਗ੍ਰਾਮ ਤੇ ਵੀਡੀਓ ਪਾਈ ਸੀਗੀ, ਤੇ ਉੱਥੇ ਵੀ ਜਾ ਕੇ ਲਾਈਕ ਲੂਕ ਕਰ ਦਿਓ ਨਾ। ਉਹਨੂੰ ਬਣਾਉਣ ਦੇ ਚੱਕਰਾਂ 'ਚ ਲਾਈ ਸੀ, ਲਾਉਂਦੇ ਆ ਛਤਰੀ ਵੀ। ਤੇ ਛਤਰੀਆਂ ਵੀ ਕਾਹਦੀਆਂ ਹੁਣ, ਘਸ ਘੁਸ ਗਿਆ, ਕੱਪੜਾ ਉੱਡ ਉੱਡ ਗਿਆ ਇਹ ਵੀ, ਤੇ ਲਾ ਤੇ ਜੋੜੀਆਂ ਜੂੜੀਆਂ ਮੈਂ ਡੱਕ ਦਿੱਤੀਆਂ ਹੁਣ ਸਾਰੀਆਂ ਹੀ ਹਨਾ, ਜਿੱਦਾਂ ਜਿੱਦਾਂ ਵੀ ਸੀਗੀਆਂ। ਤਾਂ ਚਿੜੀਆਂ ਨੂੰ ਵੀ ਇੱਕ ਵਾਰੀ ਹੁਣ ਦਾਣਾ ਪਾ ਦਿੰਦੇ ਆ ਫੇਰ ਦੁਬਾਰਾ ਹਨਾ। ਤੇ ਹੈਗਾ ਹੈ ਇਹਨਾਂ ਕੋਲ ਵਾਧੂ ਖਿਲਰਿਆ ਥੱਲੇ, ਤੇ ਇਹਨਾਂ ਚੋਂ ਵੀ ਕਬੂਤਰਾਂ ਜੋੜਾ ਇੱਕ ਦੋ ਹੋਰ ਲਾਉਣੇ ਆ, ਦੋ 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 ਤਿੰਨ ਜੋੜੇ ਹੋਰ ਲਾਉਣੇ ਆਪਾਂ। ਤੇ ਆਹ ਹੁਣ ਰੰਗ ਦਾ ਨਿਬੜੇ, ਲਾਡੀ ਹੁਣੀ ਹੁਣ ਥੱਲੇ ਲੱਗੇ ਆ ਨਾ, ਬਾਹਰ ਮੀਂਹ ਪਈ ਜਾਂਦਾ, ਇਸ ਕਰਕੇ ਅੰਦਰ ਲਾ ਲਏ ਹੁਣ। ਆ ਜਿੰਨਾ ਵੀ ਗੰਦ ਗੁੰਦ ਜੋ ਵੀ ਆ ਸਾਰਾ ਹੀ ਲਾਹ ਕੇ ਥੱਲੇ ਸਿੱਟ ਦੇਣਾ, ਇਹਨਾਂ ਦੇ ਕਰਕੇ ਹੀ ਖਲਾਰਾ ਪਿਆ ਇੰਨਾ ਹਨਾ, ਝਾੜੂ ਝੂੜੂ ਨਹੀਂ ਲਾਇਆ ਉਦਣ ਦਾ। ਤੇ ਆਹ ਜੋੜੀ ਨੂੰ ਵੀ ਆਪਾਂ ਨਾ ਕਰਦੇ ਆ ਉਧਰ ਸ਼ਿਫਟ ਕਰ ਦੇਣਾ ਪਰਲੇ ਬੰਨੇ ਹੁਣ। ਤੇ ਬਸ ਇਹੀ ਆ, ਮੈਨੂੰ ਹੁਣ ਬੰਦਾ ਨਹੀਂ ਕੋਈ ਮਿਲਦਾ ਪਿਆ, ਤੇ ਉਹ ਮਿਲ ਜੇ ਤੇ ਆਪਾਂ ਲਾ ਕੇ ਨਾ ਤੇ ਜੋੜੀਆਂ ਅੰਦਰ ਲਾ ਦਈਏ।
ਕਾਹਲੀ ਕਾਹਲੀ ਬੋਲਣ 'ਚ ਵੀ ਪੰਗਾ ਪੈ ਜਾਂਦਾ। ਤੇ ਜਿਹੜਾ Kabutar ਆ ਛੱਡਣ ਨੂੰ ਆਪਾਂ ਇੱਦਾਂ ਵੀ ਬਾਈ ਛੱਡ ਸਕਦੇ ਹਾਂ ਜੇ ਛੱਡਣਾ ਹੋਵੇ ਤਾਂ, ਪਰ Kabutar 'ਚ ਜਾਨ ਹੋਣੀ ਜ਼ਰੂਰੀ ਆ। ਜੇ Kabutar 'ਚ ਜਾਨ ਨਹੀਂ ਤਾਂ ਕੱਖ ਨਹੀਂ, ਜਾਨ ਜ਼ਰੂਰੀ ਆ Kabutar 'ਚ। ਤੇ ਮਿਲਦੇ ਆ ਬਾਬਿਓ ਫਿਰ ਅਗਲੇ ਐਪੀਸੋਡ 'ਚ। ਓ ਹੋ ਹੋ, ਕਿਆ ਹੀ ਬਾਤ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਅੱਜ ਛੋਟੀ ਜੀ ਵੀਡੀਓ ਪਾਵਾਂਗੇ, ਜ਼ਿਆਦਾ ਵੱਡੀ ਨਹੀਂ ਪਾਉਂਦੇ, ਫਿਰ ਵੀ ਬਾਰਾਂ ਤੇਰਾਂ ਮਿੰਟ ਦੀ ਹੋ ਜਾਊਗੀ। ਤੇ ਆਹੀ ਗੱਲਾਂ ਬਾਤਾਂ ਸੀਗੀਆਂ, ਕਮੈਂਟ ਕਰਦੇ ਰਿਹਾ ਕਰੋ, ਆਪਾਂ ਜਵਾਬ ਦਿੰਦੇ ਰਹਾਂਗੇ, ਹਨਾ।